ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆਪਣੇ ਖੇਤਾਂ ਵਿੱਚ ਕੋਈ ਸਮਾਂ ਸੀ ਜਦੋਂ ਜੜੀ ਬੂਟੀਆਂ ਕਹਿੰਦੇ ਸਨ, ਜੋ ਅੱਜ ਆਪਾਂ ਨਦੀਨ ਕਹਿ ਦਿੰਦੇ ਹਾਂ, ਖਰਪਤਵਾਰ ਕਹਿ ਦਿੰਦੇ ਹਾਂ। ਲਹਿੰਦੇ ਪੰਜਾਬ ਵਿੱਚ ਅੱਜ ਵੀ ਇਹਨਾਂ ਨੂੰ ਜੜੀ ਬੂਟੀਆਂ ਹੀ ਕਿਹਾ ਜਾਂਦਾ। ਤੇ ਉਹਨਾਂ ਬਾਰੇ ਅੱਜ ਆਪਾਂ, ਮੈਂ ਮੰਡੀ ਚੱਲਿਆ ਸੀਗਾ, ਲੋਕ ਸ਼ਹਿਰ ਵਾਲੇ ਆਪਣੇ ਪਿੰਡਾਂ ਵਾਲਿਆਂ ਨਾਲੋਂ ਫੇਰ ਵੀ ਸੁਚੇਤ ਨੇ, ਉਹ ਅੱਜ ਵੀ ਉਹ ਚੀਜ਼ਾਂ ਮੰਗਦੇ ਨੇ, ਸਾਨੂੰ ਲਿਆ ਕੇ ਦਿਓ, ਜਿਵੇਂ ਚਿੱਬੜ ਮੰਗਦੇ ਨੇ। ਸੋ ਮੈਂ ਮੰਡੀ ਜਾਣ ਲੱਗਿਆ ਸੀਗਾ, ਆ ਮੈਂ ਤੁਹਾਨੂੰ ਦਿਖਾਉਣ ਲੱਗਿਆ ਇੱਕ ਜੜੀ ਬੂਟੀ ਆ, ਇਹਦਾ ਨਾਮ ਭੂਮੀ ਆਂਵਲਾ। ਇਹਦਾ ਪੱਤਾ ਇਸ ਤਰ੍ਹਾਂ ਤੁਸੀਂ ਆਪਣੇ ਖੇਤਾਂ ਵਿੱਚ ਦੇਖੋ ਜੇ ਉੱਗੇ ਹੋਣ, ਤੇ ਇਹਦੇ ਜਿਹੜੇ ਆਹ ਟਾਹਣੀ ਦਾ ਥੱਲੇ ਆ ਬਰੀਕ ਬਰੀਕ ਦਾਣੇ ਜਿਹੇ ਹੁੰਦੇ ਨੇ, ਇਹ ਸੀਡ ਆ ਇਹਦਾ, ਤੇ ਇਹਨੂੰ ਭੂਮੀ ਆਂਵਲਾ ਕਹਿੰਦਾ। ਇਹ ਬਹੁਤ ਸਰੀਰ ਲਈ ਲਾਹੇਵੰਦ ਹੈ, ਇੱਕ ਜੜੀ ਬੂਟੀ ਆ, ਤੇ ਜੇ ਗਰਮੀ ਪਈ ਹੋਵੇ ਤਾਂ ਸਰੀਰ ਦੀ ਬਹੁਤ ਦੂਰ ਕਰ ਦਿੰਦਾ ਛੇਤੀ। ਤੇ ਜਿਹੜੇ ਮਿੱਤਰ ਨੇ ਮੰਗਾਏ ਨੇ, ਜਿਵੇਂ ਆਹ ਤੁਸੀਂ ਦੇਖੋ, ਇਹ ਕੌਂ ਮੱਕੀ ਆ ਆਪਣਾ, ਇਹਨੂੰ ਨਦੀਨ ਕਰਾਰ ਦਿੱਤਾ, ਪਰ ਇਹ ਖਾਧੀ ਜਾਂਦੀ ਆ ਸਾਗ ਦੇ ਰੂਪ 'ਚ, ਤੇ ਲੋਕ ਇਹਨੂੰ ਖਾਂਦੇ ਨੇ। ਹੁਣ ਆਹ ਇਹਨੂੰ ਆਪਾਂ ਤਾਂਦਲਾ ਕਹਿੰਦੇ ਆ, ਇਹ ਵੀ ਸਾਗ ਬਣਨਾ। ਤੇ ਆਹ ਆਪਣੇ ਸਾਰਾ ਸਾਲ ਉੱਗਦਾ ਰਹਿੰਦਾ ਬਾਥੂ ਆ। ਤੇ ਤਿੰਨ ਚੀਜ਼ਾਂ ਬਣ ਗਈਆਂ, ਸਾਗ ਬਣ ਜਾਣਾ। ਉਹ ਵੀ ਇੱਕ ਮੈਡੀਸਨ ਵਾਲਾ। ਕਿਸੇ ਮਿੱਤਰ ਨੇ ਦੱਸਿਆ, ਉਹਨੂੰ 2 ਸਾਲ ਪਹਿਲਾਂ ਕੋਈ ਇਹੋ ਜਿਹੀ ਬਿਮਾਰੀ ਸੀਗੀ ਜਿਹੜੀ ਉਹ ਲਗਾਤਾਰ ਦਵਾਈਆਂ ਖਾਧੇ ਤੇ ਠੀਕ ਨਹੀਂ ਹੋਈ। ਉਹਨੇ ਇਹ ਚਾਰ ਚੀਜ਼ਾਂ ਸਾਗ ਲਈ ਮੰਗੀਆਂ। ਅੱਛਾ, ਉਹ ਵੀਰ ਨੇ ਬਿਮਾਰੀ ਤਾਂ ਆਪਣੇ ਨਹੀਂ ਦੱਸੀ, ਚਲੋ ਆਪਾਂ ਨੇ ਪੁੱਛਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਉਹ ਕਹਿੰਦਾ ਜਿਹੜੀ ਮੇਰੀ 2 ਸਾਲ ਦੀ ਬਿਮਾਰੀ ਆਯੁਰਵੇਦ ਦੀਆਂ ਦਵਾਈਆਂ ਲੈ ਰਿਹਾ ਤਾਂ ਵੀ ਠੀਕ ਨਹੀਂ ਹੋਈ, ਪਰ ਇਹ ਤਿੰਨ ਚਾਰ ਚੀਜ਼ਾਂ ਖਾਣ ਨਾਲ ਬਿਮਾਰੀ ਵੀ ਠੀਕ ਹੋ ਗਈ। ਸੋ ਕਿਸਾਨ ਵੀਰੋ, ਇਹ ਚੀਜ਼ਾਂ ਨੇ ਜਿਹੜੀਆਂ ਜੜੀ ਬੂਟੀਆਂ ਨੇ, ਇਹ ਹਜ਼ਾਰਾਂ ਸਾਲਾਂ ਤੋਂ ਆਪਣੇ ਖੇਤਾਂ ਵਿੱਚ ਖਿੰਡੀਆਂ ਹੋਈਆਂ ਸਨ, ਪੀੜ੍ਹੀ ਦਰ ਪੀੜ੍ਹੀ ਉੱਗਦੀਆਂ ਸਨ ਤੇ ਸਾਡੇ ਬਜ਼ੁਰਗਾਂ ਦੀ ਵਰਤੋਂ ਕਰਦੇ ਸੀ। ਜਿਵੇਂ ਭੌਂਖੜੇ ਦਾ ਸਾਗ ਬਣਦਾ ਸੀ, ਮਤਲਬ ਉਹਨੂੰ ਕਿਸੇ ਨਾ ਕਿਸੇ ਢੰਗ 'ਚ ਖਾਧਾ ਜਾਂਦਾ ਸੀਗਾ। ਤੇ ਇੱਕ ਹੋਰ ਦੂਜੀ ਗੱਲ ਆ, ਹੁਣ ਅਸੀਂ ਤਾਂ ਇਹਨਾਂ ਦੀ ਉਨੀ ਜ਼ਿਆਦਾ ਵਰਤੋਂ ਨਹੀਂ ਕਰਦੇ, ਪਰ ਸਾਡੇ ਪਸ਼ੂ ਖਾਂਦੇ ਨੇ। ਤਕਰੀਬਨ ਜੇ ਦੇਖਿਆ ਜਾਵੇ ਤਾਂ ਪਸ਼ੂਆਂ ਨੂੰ ਜਦੋਂ ਆਪਾਂ ਚੀਜ਼ਾਂ ਖਿਲਾਵਾਂਗੇ ਨਦੀਨਾਂ ਦੇ ਰੂਪ 'ਚ, ਜੜੀ ਬੂਟੀਆਂ ਦੇ ਰੂਪ 'ਚ, ਤਾਂ ਉਹ ਪਸ਼ੂ ਦਾ ਦੁੱਧ ਦੀ ਕੁਆਲਿਟੀ ਵਧੀਆ ਹੋਊ, ਪਸ਼ੂ ਦੀ ਸਿਹਤ ਵਧੀਆ ਹੋਊ। ਜੇ ਆਪਾਂ ਦੇਖੀਏ ਅੱਜ ਸਾਡੇ ਪਸ਼ੂਆਂ ਨੂੰ ਵੀ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ, ਤੇ ਜਦੋਂ ਉਹਨਾਂ ਨੂੰ ਅਸੀਂ ਵਧੀਆ ਤਾਂ ਚੋ ਕਹਿ ਨਹੀਂ ਸਕਦਾ, ਪਰ ਜੋ ਵੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਉਹਦਾ ਅਸਰ ਉਹਨਾਂ ਦੇ ਸਰੀਰ 'ਤੇ ਹੁੰਦਾ ਹੈ। ਜੇ ਸਰੀਰ 'ਤੇ ਅਸਰ ਹੋਊਗਾ ਤਾਂ ਦੁੱਧ ਦੇ ਰੂਪ 'ਚ ਸਾਨੂੰ ਵੀ ਮਿਲ ਜੂਗਾ। ਬਾਕੀ ਗੱਲ ਇਹ ਆ ਵੀ ਇਹਨਾਂ ਨੂੰ ਅਸੀਂ ਜੇ ਸਮਝ ਗਏ ਜੜੀ ਬੂਟੀਆਂ ਸਾਨੂੰ ਫਾਇਦਾ ਕਰਦੀਆਂ ਨੇ ਤਾਂ ਅਸੀਂ ਖਾ ਵੀ ਸਕਦੇ ਹਾਂ ਤੇ ਬਿਮਾਰੀਆਂ ਵੀ ਠੀਕ ਕਰਦੀਆਂ ਨੇ, ਕਿਉਂਕਿ ਖੇਤਾਂ ਵਿੱਚੋਂ ਹੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹਨਾਂ ਨੂੰ ਸੁਕਾ ਕੇ ਆਪਣੇ ਆਯੁਰਵੇਦ ਵਿੱਚ ਅੱਜ ਵੀ ਜੜੀ ਬੂਟੀ ਦੇ ਰੂਪ 'ਚ ਵਰਤਿਆ ਜਾਂਦਾ। ਤੇ ਜਿਵੇਂ ਆਹ ਹੁਣ ਆਹ ਲੈ ਕੇ ਚੱਲੇ ਹਾਂ ਮੰਡੀ ਨੂੰ, ਇਹ ਕੇਲੇ ਦਾ ਫੁੱਲ ਹੈ। ਫਾਈਵ ਸਟਾਰ ਹੋਟਲਾਂ ਦੇ ਵਿੱਚ ਇਹਦੇ ਵਿੱਚ ਜਦੋਂ ਦੇਣੀ ਜਾਣਾ, ਪੱਤਾ ਲਾਹੀ ਜਾਣਾ, ਇੱਕ ਚੌਲ ਵਰਗਾ ਕੇਲਾ ਰਹਿ ਜਾਂਦਾ, ਬਰੀਕ ਆ ਤਾਂ ਮੋਟਾ, ਵੈਸੇ ਇਹਨੂੰ ਵੀ ਖਾਧਾ ਜਾਂਦਾ। ਤੇ ਸਾਊਥ ਵਿੱਚ ਇਹ 80 ਰੁਪਏ ਦਾ ਵਿਕਦਾ, ਪਰ ਆਪਾਂ ਇਹਨੂੰ 20 ਤੋਂ 30 ਰੁਪਏ ਦਾ ਵੇਚਦੇ ਹਾਂ, ਕਿਉਂਕਿ ਇਹਦਾ ਜਿਹੜੀ ਸਬਜ਼ੀ ਬਣਦੀ ਹੈ, ਬੜੀ ਬਰੀਕੀ ਵਾਲਾ ਕੰਮ ਆ, ਪਰ ਕਾਫੀ ਜਾਣੀ ਇਹ ਮਤਲਬ ਡਿਮਾਂਡ ਤੇ ਰਹਿੰਦਾ। ਤੇ ਆਹ ਲੋਬੀਆ ਤਾਂ ਤੁਹਾਨੂੰ ਪਤਾ ਹੀ ਹੈ, ਚੌਲੇ ਫਲੀ ਆ, ਇਹ ਮੰਡੀ ਲੈ ਕੇ ਚੱਲੇ ਆ। ਕਹਿਣ ਦਾ ਮਤਲਬ ਹੈ ਤੁਸੀਂ ਦੇਸੀ ਖੇਤੀ ਕਰਕੇ ਜਿਵੇਂ ਆਹ ਨਦੀਨ ਉੱਗ ਰਹੇ ਨੇ, ਇਹਨਾਂ ਨੂੰ ਵੇਚ ਸਕਦੇ ਹੋ। ਤੇ ਜਿਹੜੇ ਲੋਕਾਂ ਨੂੰ ਪਤਾ ਹੈ, ਪਿੰਡਾਂ ਦੇ ਵਿੱਚ ਤਾਂ ਹੁਣ ਉਹਨਾਂ ਲੋਕਾਂ ਨੂੰ ਜਾਣਕਾਰੀ ਨਹੀਂ, ਸ਼ਹਿਰਾਂ ਦੇ ਲੋਕ ਫੇਰ ਵੀ ਇਹ ਚੀਜ਼ਾਂ ਦੀ ਮੰਗ ਕਰਦੇ ਨੇ, ਸਾਨੂੰ ਆਹ ਚੀਜ਼ਾਂ ਚਾਹੀਦੀਆਂ ਨੇ। ਤੇ ਪੁਰਾਣੇ ਲੋਕਾਂ ਨੂੰ ਵੀ ਪਤਾ, ਉਹ ਵੀ ਇਹਨਾਂ ਚੀਜ਼ਾਂ ਨੂੰ ਵੀ ਕੌਂ ਮੱਕੀ, ਤਾਂਦਲਾ, ਬਾਥੂ, ਜਿਹੜੀਆਂ ਖੇਤਾਂ ਵਿੱਚ ਉੱਗਦੀਆਂ ਸੀਗੀਆਂ ਜੜੀ ਬੂਟੀਆਂ, ਉਹਨਾਂ ਦਾ ਸਾਗ ਬਣਾ ਕੇ ਖਾਧਾ ਜਾਂਦਾ ਸੀ, ਤਾਂ ਕਿ ਉਹਨਾਂ ਦੀ ਬਿਮਾਰੀਆਂ, ਜਿਹੜੀ ਕੁਦਰਤ ਹੈ ਉਹ ਰੁੱਤ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ ਚੀਜ਼ ਪੈਦਾ ਕਰਦੀ ਹੈ, ਉਸ ਇਲਾਕੇ ਦੇ ਹਿਸਾਬ ਨਾਲ। ਆਪਾਂ ਬਾਹਰਲੇ ਇਲਾਕੇ ਦੀਆਂ ਚੀਜ਼ਾਂ ਖਾਂਦੇ ਹਾਂ, ਉਸ ਸਮੇਂ ਉਹ ਤਾਪਮਾਨ ਹੋਰ ਹੁੰਦਾ, ਮੌਸਮ ਹੋਰ ਹੁੰਦਾ। ਜਿਵੇਂ ਆਪਣੇ ਇਲਾਕੇ ਦਾ ਅਮਰੂਦ ਹੋਵੇ ਤਾਂ ਬਾਹਰਲੇ ਫਰੂਟ ਨਾਲੋਂ ਕਈ ਗੁਣਾ ਵਧੀਆ ਹੁੰਦਾ, ਕਿਉਂਕਿ ਉਹ ਆਪਣੇ ਤਾਪਮਾਨ 'ਚ ਪੈਦਾ ਹੁੰਦਾ, ਆਪਾਂ ਨੂੰ ਆਪਣੇ ਸਰੀਰ ਨੂੰ ਉਹਦੀ ਜ਼ਰੂਰਤ ਹੁੰਦੀ ਹੈ। ਪਰ ਅਸੀਂ ਬਹੁਤੇ ਜ਼ਿਆਦਾ ਮਾਡਰਨ ਹੋ ਗਏ, ਕਿਉਂਕਿ ਇਨਸਾਨ ਆ ਜਿਹੜਾ, ਜਿੰਨੀਆਂ ਸਹੂਲਤਾਂ ਉਹਨੂੰ ਮਿਲ ਰਹੀਆਂ ਨੇ, ਕਿਸੇ ਵੀ ਜੀਵ ਨੂੰ ਨਹੀਂ ਮਿਲ ਰਹੀਆਂ। ਤੇ ਖਾਸ ਗੱਲ ਹੈ ਵੀ ਜਿਹੜਾ ਅੱਜ ਦਾ ਇਨਸਾਨ ਆ, ਸਭ ਤੋਂ ਵੱਧ ਉਹੀ ਬਿਮਾਰ ਆ, ਇੱਕ ਤਰ੍ਹਾਂ ਦਾ ਗੁਲਾਮ ਆ ਉਹ, ਮੈਡੀਸਨ ਦਾ ਗੁਲਾਮ ਕਹਿ ਸਕਦੇ ਹਾਂ, ਬਿਮਾਰੀਆਂ ਦਾ ਗੁਲਾਮ ਕਹਿ ਸਕਦੇ ਹਾਂ। ਪਰ ਜੇ ਤੁਸੀਂ ਨੇਚਰ 'ਚ ਰਹਿੰਦੇ ਹੋ, ਕੁਦਰਤ 'ਚ ਰਹਿੰਦੇ ਹੋ, ਤਾਂ ਬਿਮਾਰੀਆਂ ਨਹੀਂ ਤੁਹਾਡੇ ਨੇੜੇ ਆਉਣੀਆਂ। ਤੁਸੀਂ ਆਪਣਾ ਕੰਮ ਖੁਦ ਕਰ ਸਕਦੇ ਹੋ ਤੇ ਕਿਸੇ ਤੇ ਤੁਸੀਂ ਮਤਲਬ ਆਪਣੇ ਉਹ ਤੇ ਹਕੂਮਤ ਨਹੀਂ ਕਰੋਗੇ, ਆਪਣਾ ਕੰਮ ਖੁਦ ਕਰਨ ਦੀ ਗੱਲ ਕਰਾਂਗੇ। ਤੇ ਖੇਤਾਂ ਵਿੱਚ ਉੱਗ ਰਹੀਆਂ ਜੜੀ ਬੂਟੀਆਂ ਨੇ ਜਿਹੜੀਆਂ, ਉਹਨਾਂ ਵਿੱਚੋਂ ਜਿਵੇਂ ਆਹ ਆਪਣੀ ਸਮੱਸਿਆ ਬਣ ਚੁੱਕੀ ਆ, ਕਿਉਂਕਿ ਖੇਤਾਂ ਵਿੱਚ ਬਹੁਤ ਫੈਲਦਾ, ਪਰ ਇਹਦੀਆਂ ਜੜ੍ਹਾਂ, ਇਹਦੀ ਇੱਕ ਸਮੈਲ ਬਹੁਤ ਤੇਜ਼ ਤੇ ਵਧੀਆ ਲੱਗਦੀ ਆ। ਇਹ ਵੀ ਇੱਕ ਜੜੀ ਬੂਟੀ ਜਿਹਾ ਵੀ ਜੇ ਇਹਨਾਂ ਨੂੰ ਪਤਾ ਵਰਤ ਲੈਂਦੇ ਨੇ। ਜਿਵੇਂ ਆਹ ਖੇਤਾਂ 'ਚ ਉੱਗਦੀ ਆ, ਛੋਟੀ ਦੂਧੀ ਆ, ਇਹ ਵੀ ਜੜੀ ਬੂਟੀ ਇੱਕ ਬੜੀ ਦੂਧੀ ਹੁੰਦੀ ਆ। ਤੇ ਇਹ ਬਰੀਕ ਪੱਤਿਆਂ ਵਾਲੇ ਜੜੀ ਬੂਟੀਆਂ ਉਹ ਖੇਤਾਂ 'ਚ ਅੱਜ ਵੀ ਮੌਜੂਦ ਨੇ ਜਿੱਥੇ ਕੈਮੀਕਲ ਦਾ ਅਸਰ ਨਹੀਂ ਹੋਇਆ, ਤੇ ਆਪਣੇ ਆਪ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤੇ ਅੱਜ ਦੀਆਂ ਨਹੀਂ ਬਣੀਆਂ ਹੋਈਆਂ, ਮਿੱਟੀ 'ਚ ਬਹੁਤ ਸੈਂਕੜੇ ਸਾਲਾਂ ਤੋਂ ਨੇ, ਤੇ ਜਦ ਤੱਕ ਨਹੀਂ ਤਬਾਹ ਹੋਈਆਂ, ਹੁਣ ਵੀ ਨਹੀਂ ਇਹ ਹੋ ਰਹੀਆਂ। ਤੇ ਜਿਹੜਾ ਸਾਡਾ ਖੱਬਲ ਵਾਲਾ ਘਾਹ ਹੈ, ਇਹਨੂੰ ਵੀ ਆਯੁਰਵੇਦ 'ਚ ਅੰਮ੍ਰਿਤ ਬੂਟੀ ਦਾ ਦਰਜਾ ਦਿੱਤਾ ਗਿਆ। ਤੇ ਇਹ ਜਿਹੜਾ ਇਹਦੀਆਂ ਜੜ੍ਹਾਂ 'ਚ ਮਿਠਾਸ ਹੁੰਦੀ ਆ ਤੇ ਮਾਈਕੋਰਾਈਜ਼ਾ ਨਾਂ ਦਾ ਜੀਵਾਣੂ ਫੈਲਦਾ, ਮਿੱਟੀ ਨੂੰ ਉਹ ਉਪਜਾਊ ਬਣਾਉਂਦਾ। ਸੋ ਆਪਾਂ ਆਪਣੀ ਉਹ ਖੇਤੀ ਨੂੰ ਸਮਝੀਏ, ਨਦੀਨਾਂ ਨੂੰ ਦੁਸ਼ਮਣ ਸਮਝਣਾ ਬੰਦ ਕਰੀਏ। ਇੱਕੇ ਗੱਲ ਦਾ ਧਿਆਨ ਰੱਖੀਏ ਵੀ ਫਸਲ ਵੱਡੀ ਹੋ ਗਈ ਤਾਂ ਨਦੀਨ ਉਹਨਾਂ ਨੂੰ ਕੁਝ ਨਹੀਂ ਕਹਿ ਸਕਦਾ, ਜੇ ਨਦੀਨ ਵੱਡਾ ਹੋ ਗਿਆ ਤਾਂ ਫਸਲ ਨੂੰ ਮਾਰ ਸਕਦਾ, ਕਿਉਂਕਿ ਜਿਹੜਾ ਮੁਕਾਬਲਾ ਖੇਤੀ ਵਿੱਚ ਰੌਸ਼ਨੀ ਦਾ, ਜਿਹੜੀ ਚੀਜ਼ ਦੀ ਰੌਸ਼ਨੀ ਘੱਟ ਗਈ, ਜੇ ਉਹ ਘੱਟ ਰੌਸ਼ਨੀ 'ਚ ਨਹੀਂ ਹੋ ਸਕਦੀ ਤਾਂ ਉਹ ਖਤਮ ਹੋਣ ਦੇ ਵੱਲ ਤੁਰ ਪੈਂਦੀ ਹੈ। ਸੋ ਕਿਸਾਨ ਵੀਰੋ, ਇਹ ਜੜੀ ਬੂਟੀਆਂ ਨੂੰ ਵਰਤ ਸਕਦੇ ਆ, ਮਿੱਟੀ ਨੂੰ ਵਧੀਆ ਬਣਾਉਂਦੇ ਨੇ ਤੇ ਕਈ ਸੂਖਮ ਤੱਤਾਂ ਦੀ ਘਾਟ ਵੀ ਇਹ ਨਦੀਨ ਪੂਰੀਆਂ ਕਰਦੇ ਨੇ। ਸੋ ਜਿਹੜਾ ਕੁਦਰਤ ਦਾ ਡਿਜ਼ਾਈਨ ਆ, ਕੁਦਰਤ ਨੂੰ ਸਮਝੀਏ, ਕੁਦਰਤੀ ਖੇਤੀ ਵੱਲ ਜੁੜੀਏ, ਤਾਂ ਕਿ ਸਾਡੇ ਘਰਾਂ ਵਿੱਚੋਂ ਜਿਹੜੀਆਂ ਬਿਮਾਰੀ ਦੀਆਂ ਟੋਕਰੀਆਂ, ਗੋਲੀਆਂ ਭਰੀਆਂ ਰਹਿੰਦੀਆਂ ਨੇ, ਉਹ ਖਤਮ ਹੋਣ। ਤੇ ਖਾਸ ਗੱਲ ਆ ਵੀ ਅਸੀਂ ਆਪਣਾ ਹੱਥੀਂ ਕੰਮ ਕਰਨਾ ਸ਼ੁਰੂ ਕਰੀਏ, ਕਸਰਤ ਕਰੀਏ।
ਮਤਲਬ ਮਜ਼ਬੂਤ ਬਣਾਈਏ, ਆਪਣੇ ਆਪ ਨੂੰ ਤੋਰੀਏ, ਨਾ ਕਿ ਆਪਣਾ ਜਿਹੜਾ ਸਰੀਰ ਆ ਉਹ ਐਸ਼ ਕਰਨ ਲਈ ਨਹੀਂ ਬਣਿਆ ਹੋਇਆ। ਇੱਕ ਮਤਲਬ ਸੰਘਰਸ਼ ਕਰਨਾ, ਕਸਰਤ ਕਰਨਾ, ਭੱਜਣਾ, ਨੱਠਣਾ, ਜਿੰਨਾ ਸਰੀਰ ਨੂੰ ਜਿਹੜੇ ਵੀ ਸਹੂਲਤ ਦੇਣਗੇ। ਅੱਜ ਉਹਨਾਂ ਦੇ ਗੋਡੇ ਖੜ੍ਹਦੇ ਨੇ, ਪਿੱਠ ਦਰਦ ਕਰਦੀ ਹੈ, ਮਤਲਬ ਇੱਕ ਤਰ੍ਹਾਂ ਦਾ ਨਾਲ ਸਰੀਰ ਜਕੜਿਆ ਗਿਆ ਤੇ ਉਸ ਤੋਂ ਬਾਅਦ ਬਿਮਾਰੀਆਂ ਲੱਗਦੀਆਂ ਨੇ। ਸੋ ਆਪਣੇ ਸਰੀਰ ਨੂੰ ਮਜ਼ਬੂਤ ਬਣਾਉਣ ਲਈ ਸਿਹਤਮੰਦ ਭੋਜਨ, ਸਿਹਤਮੰਦ ਫਰੂਟ, ਸਬਜ਼ੀਆਂ, ਅਨਾਜ ਤੇ ਸ਼ੁੱਧ ਹਵਾ, ਇਹ ਆਪਾਂ ਕੁਦਰਤੀ ਖੇਤੀ ਚੋਂ ਲੈ ਸਕਦੇ ਹਾਂ। ਤੇ ਜਿਹੜਾ ਸਾਨੂੰ ਲੱਗਦਾ ਸਾਡਾ ਦੁਸ਼ਮਣ ਆ, ਦੇਖੀਏ ਵੀ ਵਾਕਈ ਦੁਸ਼ਮਣ ਆ, ਕਿੰਨਾ ਕੁ ਦੁਸ਼ਮਣ ਆ। ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਗੂਗਲ ਤੇ ਸਰਚ ਕਰਕੇ ਤਾਂ ਲੱਭੋਗੇ ਤਾਂ ਤੁਹਾਨੂੰ ਬਹੁਤ ਸਾਰੇ ਨਦੀਨਾਂ ਤੋਂ ਵਿੱਚੋਂ ਇਹ ਲੱਭ ਜੂਗਾ ਵੀ ਇਹ ਸਾਡੀ ਜੜੀ ਬੂਟੀਆਂ ਨੇ। ਸੋ ਇਹਨਾਂ ਨੂੰ ਬਚਾਈਏ, ਕਿਉਂਕਿ ਜੇ ਇਹ ਲੁਪਤ ਹੁੰਦੀਆਂ ਨੇ ਤਾਂ ਉਹ ਸਾਨੂੰ ਇੱਕ ਤਰ੍ਹਾਂ ਦਾ ਮਤਲਬ ਘਾਟਾ ਹੋਊ ਜਿਹੜਾ ਸਾਨੂੰ ਕੈਮੀਕਲ ਦਵਾਈਆਂ ਖਾ ਕੇ ਪੂਰਾ ਕਰਨਾ ਪੈਂਦਾ। ਸੋ ਆਪਣੀ ਸਿਹਤ ਨੂੰ ਮਜ਼ਬੂਤ ਕਰਨ ਲਈ ਆਪਣੇ ਵਾਤਾਵਰਨ ਵਿੱਚੋਂ ਅਸੀਂ ਇਹ ਡਰ ਖੜਦੀ ਹੈ ਵੀ ਕੁਦਰਤ ਕੁਝ ਨਹੀਂ ਕਰ ਸਕਦੀ, ਅਸੀਂ ਉਹ ਕਰਾਂਗੇ, ਪਰ ਸਭ ਕੁਝ ਕੁਦਰਤ ਕਰਦੀ ਹੈ। ਸੋ ਕੁਦਰਤ ਨੂੰ ਸਮਝੀਏ, ਉਹਦੇ ਨਾਲ ਚੱਲੀਏ, ਸਿਹਤ ਮਜ਼ਬੂਤ ਬਣਾਈਏ ਤੇ ਜੜੀ ਬੂਟੀਆਂ ਨੂੰ ਬਚਾਈਏ, ਕਿਉਂਕਿ ਜਿਹੜਾ ਲਹਿੰਦਾ ਪੰਜਾਬ ਆ ਸਾਡਾ ਹੀ ਹਿੱਸਾ ਤੇ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਉਹਨਾਂ ਕੋਲ ਜੇ ਅੱਜ ਵੀ ਬਚੀਆਂ ਹੋਈਆਂ ਨੇ ਤਾਂ ਸਾਡੇ ਬਜ਼ੁਰਗ ਵੀ ਕਿਸੇ ਟਾਈਮ ਇਹਨਾਂ ਨੂੰ ਜੜੀ ਬੂਟੀਆਂ ਕਹਿੰਦੇ ਹੋਣਗੇ, ਕਿਉਂਕਿ ਆਪਣੇ ਹਰੀ ਕ੍ਰਾਂਤੀ ਦਾ ਜ਼ਿਆਦਾ ਜ਼ੋਰ ਰਿਹਾ। ਇਸ ਲਈ ਆਪਾਂ ਇਹਨਾਂ ਨੂੰ ਖਰਪਤਵਾਰ ਨਦੀਨ ਕਹਿ ਕੇ ਸੰਬੋਧਿਤ ਕਰਦੇ ਹਾਂ ਤੇ ਇਹਨਾਂ ਨੂੰ ਆਪਣੇ ਦੁਸ਼ਮਣ ਸਮਝਦੇ ਹਾਂ। ਸੋ ਕੁਦਰਤ ਨੇ ਕੋਈ ਵੀ ਚੀਜ਼ ਗਲਤ ਨਹੀਂ ਬਣਾਈ ਹੁੰਦੀ, ਪਰਮਾਤਮਾ ਤੋਂ ਵੱਡੇ ਡਿਜ਼ਾਈਨਦਾਰ ਆਪਾਂ ਨਹੀਂ ਬਣ ਸਕਦੇ। ਸੋ ਉਹਦੀ ਕੁਦਰਤ ਨੂੰ ਸਮਝੀਏ, ਕੁਦਰਤ ਨਾਲ ਚੱਲੀਏ, ਵਾਤਾਵਰਨ ਬਚਾਈਏ ਤੇ ਸਰਬੱਤ ਦਾ ਭਲਾ ਕਰੀਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।